ਸਤਿ ਸ਼੍ਰੀ ਅਕਾਲ ਜੀ ਸਾਰੀਆਂ ਭੈਣਾਂ ਨੂੰ, welcome ਹੈ ਜੀ ਤੁਹਾਡਾ ਆਪਣੇ ਪੇਜ ਦੇ ਉੱਪਰ। ਜੇ ਮੇਰੇ ਪੇਜ ਤੇ ਨਵੇਂ ਹੋ, ਪਲੀਜ਼ ਮੇਰੇ ਪੇਜ ਨੂੰ ਜਰੂਰ ਸਬਸਕ੍ਰਾਈਬ ਕਰਿਓ। ਅੱਜ ਆਪਾਂ ਲੈ ਕੇ ਆਏ ਰੈਡੀ ਟੂ ਵੀਅਰ ਪੀਸ ਲੈ ਕੇ ਆਏ ਆਂਗੇ। ਬਹੁਤ ਹੀ ਜ਼ਿਆਦਾ ਸੋਹਣੀ ਕਲੈਕਸ਼ਨ ਹੈ ਵਰਕ ਵਾਲੀ, ਕੋਈ ਕੰਪਿਊਟਰ ਵਰਕ ਨਹੀਂ ਹੈਗਾ। ਆਪਣੇ ਕਾਰੀਗਰਾਂ ਤੋਂ ਆਪਾਂ ਸੂਟ ਰੈਡੀ ਕਰਵਾਏ ਨੇ। ਭੈਣਾਂ ਦੀ ਬਹੁਤ ਡਿਮਾਂਡ ਸੀਗੀ ਵੀ ਸਾਨੂੰ ਹਨਾ ਸੂਟ ਨੇਗੇ ਜਿਹੜੇ ਡਿਜ਼ਾਈਨ, ਕਿਉਂਕਿ ਇੰਨਾ ਟਾਈਮ ਕਿਸੇ ਕੋਲ ਵੀ ਨਹੀਂ ਹੁੰਦਾ ਵੀ ਸਾਨੂੰ ਡਿਜ਼ਾਈਨ ਸ਼ੇਅਰ ਕਰਕੇ ਹਨਾ ਵੀ ਰੈਡੀ ਕਰਵਾਵੇ। ਰੈਡੀ ਟੂ ਵੀਅਰ ਪੀਸ ਨੇ, ਨਾਲ ਹੁੰਦੇ ਪ੍ਰਾਈਸ ਮੈਂਸ਼ਨ ਕਰਾਂਗੇ ਜੀ। ਫਟਾਫਟ ਤੁਸੀਂ ਆਪਣਾ ਆਰਡਰ ਕਰ ਦਿਓ। ਲਓ ਜੀ, ਰਾਇਲ ਬਲੂ ਤੇ ਵੈਲਵਟ ਦੇ ਉੱਪਰ ਸੂਟ ਹੈ ਜੀ, ਆਰੀ ਦੇ ਵਿੱਚ ਹੈ, ਜਿੱਦਾਂ ਕਿ ਮੈਂ ਵੀਅਰ ਕੀਤਾ ਹੋਇਆ ਸੀਗਾ। ਕਾਫੀ ਭੈਣਾਂ ਇਹ ਵਾਲੇ ਡਿਜ਼ਾਈਨ ਆਪਣੇ ਵੀਅਰ ਕਰ ਚੁੱਕੀਆਂ ਨੇਗੀਆਂ। ਲਓ ਜੀ, ਸੈਂਟਰ ਦੇ ਵਿੱਚ ਵਰਕ ਆ ਜਾਊਗਾ ਤੇ ਹੈਵੀ ਸਲੀਵਸ ਆ ਜਾਣਗੀਆਂ, ਤੁਸੀਂ ਦੇਖ ਸਕਦੇ ਹੋਗੇ ਵਰਕ, ਤੇ ਪੌਂਚਿਆਂ ਦੇ ਉੱਪਰ ਵੀ ਕੰਮ ਹੈ ਜੀ ਇਹਦੇ, ਬਾਟਮ ਵੀ ਵਰਕ ਕੀਤੀ ਹੋਈ ਹੈਗੀ। ਲੈਂਥ ਘੇਰੇ ਦਾ ਕੋਈ ਇਸ਼ੂ ਨਹੀਂ ਹੈਗਾ, ਕੋਈ ਵੀ ਭੈਣ ਵੀਅਰ ਕਰ ਸਕਦੀ ਹੈ। ਪੱਚੀ, ਪੰਤਾਲੀ, ਤਰਤਾਲੀ ਲੈਂਥ, ਪੱਚੀ ਘੇਰੇ ਤੱਕ, ਠੀਕ ਹੈ ਜੀ। ਲਓ ਜੀ, ਹੋਰ ਵੀ ਪੀਸ ਇਹਦੇ ਨਾਲ ਦੇ ਰੈਡੀ ਹੋਣ ਲਈ ਗਏ ਹੋਏ ਨੇ। ਰਸਟ ਸੂਟ ਸੀਗੇ ਆਪਾਂ ਸਭ ਤੋਂ ਪਹਿਲਾਂ ਰੈਡੀ ਕਰਕੇ ਪਾਏ ਸੀਗੇ, ਉਹ ਆਪਣੇ ਸੋਲਡ ਆਊਟ ਹੋ ਚੁੱਕੇ ਨੇਗੇ। ਕਿਸੇ ਵੀ ਭੈਣ ਨੂੰ ਜੇ ਹਨਾ ਤੁਸੀਂ ਆਪਣਾ ਕਲਰ ਵੀ ਰੱਖ ਸਕਦੇ ਹੋ ਵੀ ਸਾਡਾ ਇਸ ਦੇ ਉੱਪਰ ਰੈਡੀ ਕਰਵਾ ਸਕਦੇ ਹੋ। ਪ੍ਰਾਈਸ ਹੈਗੇ ਸੀ ਇਹਦਾ ਪੱਚੀ ਸੌ ਪ੍ਰਾਈਸ ਹੈਗਾ। ਲਓ ਜੀ, ਸ਼ਿਪਿੰਗ ਦੇ ਨੱਬੇ ਰੁਪਏ ਸ਼ਿਪਿੰਗ ਦੇ ਹੋਣਗੇ ਜੀ ਐਕਸਟਰਾ, ਉਹ ਤੁਸੀਂ ਜਦੋਂ ਆਰਡਰ ਕਰੋਗੇ ਉਦੋਂ ਤੁਸੀਂ ਮੇਰੇ ਨਾਲ ਕਨਫਰਮ ਕਰ ਲਿਓ। ਲਓ ਜੀ, ਇਸ ਤੋਂ ਬਾਅਦ ਆਪਾਂ ਖਾਦੀ ਸਿਲਕ ਦੇ ਉੱਪਰ ਰੈਡੀ ਕਰਵਾਏ ਨੇ। ਬਹੁਤ ਜ਼ਿਆਦਾ ਟ੍ਰੈਂਡਿੰਗ ਦੇ ਵਿੱਚ ਡਿਜ਼ਾਈਨ ਹੈ। ਜਿਹੜੀ ਖਾਦੀ ਹੈ ਜੀ, ਜਿਹੜੇ ਭੈਣਾਂ ਦੇ ਸੂਟ ਬਣ ਕੇ ਜਾਂਦੇ ਨੇ ਹਨਾ, ਉਹ ਵਾਲੀ ਖਾਦੀ ਹੈ। ਫੈਬਰਿਕ ਦੀ ਕੁਆਲਿਟੀ ਬਹੁਤ ਵਧੀਆ ਲਾਈ ਹੋਈ ਹੈ ਆਪਾਂ। ਘੇਰਾ ਆ ਜਾਊਗਾ ਤੇ ਬਾਹਾਂ ਆ ਜਾਣਗੀਆਂ, ਤੁਸੀਂ ਦੇਖ ਸਕਦੇ ਹੋਗੇ। ਵਿਦ ਤੁਹਾਨੂੰ ਬਾਟਮ ਦੇ ਉੱਪਰ ਵਰਕ ਮਿਲੂਗਾ ਨਾਲ, ਠੀਕ ਹੈ ਜੀ। ਪ੍ਰਾਈਸ ਇਹਦਾ ਆਪਾਂ ਮੈਂਸ਼ਨ ਕਰ ਦਿੰਦੇ ਹਾਂ ਤੁਹਾਨੂੰ ਕਿੰਨਾ ਪ੍ਰਾਈਸ ਰਹੂਗਾ। ਘੇਰਾ, ਬਾਜੂ, ਬਾਟਮ, ਫੈਬਰਿਕ ਬਹੁਤ ਵਧੀਆ ਖਾਦੀ ਸਿਲਕ ਦੇ ਉੱਪਰ ਆਪਾਂ ਰੈਡੀ ਕਰਾਏ ਨੇਗੇ। ਇਹਦੇ ਨਾਲ ਦੇ ਸੂਟ ਆਪਾਂ ਰੈਡੀ ਕਰਾਏ ਨੇ ਜੀ ਤਿੰਨ। ਪ੍ਰਾਈਸ ਹੈਗਾ ਜੀ ਇਹਦਾ ਪੱਚੀ ਸੌ। ਲੋ ਜੀ, ਤੁਸੀਂ ਲੈ ਸਕਦੇ ਹੋ, ਸੇਮ ਸੂਟ ਰੈਡੀ ਪਏ ਨੇਗੇ ਸਾਰੇ, ਆਪਣੇ ਕਾਰੀਗਰਾਂ ਤੋਂ ਆਪਾਂ ਵਰਕ ਕਰਵਾਏ ਨੇਗੇ। ਜਲਦੀ ਜਲਦੀ ਆਰਡਰ ਕਰ ਦਿਓ। ਤੇ ਇਸ ਤੋਂ ਬਾਅਦ ਸਿਲਕ ਪਸ਼ਮੀਨੇ ਦੇ ਉੱਪਰ ਆਪਾਂ ਸੂਟ ਹੈ ਜਿਹੜਾ ਰੈਡੀ ਕਰਵਾਇਆ ਜੀ, ਇਹ ਤੁਹਾਨੂੰ ਡਿਜ਼ਾਈਨ ਆਪਾਂ ਸ਼ੋਅ ਕਰ ਦਿਆਂਗੇ। ਪ੍ਰਾਈਸ ਸਾਰਿਆਂ ਦੇ ਨਾਲ ਹੁੰਦੇ ਮੈਂਸ਼ਨ ਨੇਗੇ। ਇਹਦਾ ਜਿਹੜਾ ਮਤਲਬ ਕੰਮ ਹੈ ਜੀ, ਆਪਾਂ ਇਹ ਵਾਲੀ ਬਾਟਮ ਆ ਗਈ, ਮਤਲਬ ਸਿੱਧਾ ਤੇ ਪੁੱਠਾ ਕਰਕੇ ਹਨਾ ਸੂਟ ਦਾ ਸਿੱਧੇ ਤੇ ਪੁੱਠ ਕਰਕੇ ਆਪਾਂ ਜਿਹੜਾ ਵਰਕ ਹੈ ਉਹ ਕੀਤਾ ਹੈਗਾ। ਲਓ ਜੀ, ਜਿਵੇਂ ਕਿ ਇਹ ਸ਼ਰਟ ਬਣੂਗੀ, ਇਹ ਬੋਟ ਹਾਂਜੀ, ਇਹ ਜਿਹੜਾ ਵਰਕ ਹੈ ਜੀ ਇਹ ਬਾਟਮ ਦੇ ਉੱਪਰ ਕੀਤਾ ਹੋਇਆ ਹੈਗਾ, ਸਟ੍ਰੇਟ ਬਾਟਮ ਰਹੂਗੀ ਤੇ ਵਰਕ ਹੈ ਜੀ ਸਾਰਾ ਆਰੀ ਦੇ ਵਿੱਚ ਹੈਗਾ। ਇੱਕ ਕਲਰ ਲਗਾ ਕੇ ਆਪਾਂ ਵਰਕ ਕੀਤਾ। ਨੇੜੇ ਤੋਂ ਤੁਸੀਂ ਚੈੱਕ ਕਰ ਸਕਦੇ ਹੋਗੇ, ਵਰਕ ਸਾਰਾ ਹੱਥੀਂ ਆਰੀ ਦਾ ਕੰਮ ਹੈ ਜੀ। ਲਓ ਜੀ, ਤੇ ਇਹ ਵਾਲੀਆਂ ਆ ਜਾਣਗੀਆਂ ਜੀ, ਸਲੀਵਸ ਆ ਜਾਣਗੀਆਂ। ਇਹਦਾ ਜਿਹੜਾ ਵਰਕ ਹੈ ਜੀ ਸਲੀਵਸ ਤੇ ਪੌਂਚਿਆਂ ਦੇ ਉੱਪਰ ਹੈਗਾ, ਠੀਕ ਹੈ। ਤੁਸੀਂ ਇਹ ਵਾਲਾ ਡਿਜ਼ਾਈਨ, ਬਾਕੀ ਇਹ ਅਨਸਟਿਚ ਸੂਟ ਹੈ, ਸਟਿਚਿੰਗ ਲਈ ਆਰਡਰ ਦੇਣਾ ਚਾਹੁੰਦੇ ਦੇ ਸਕਦੇ ਹੋ। ਸਿਲਕ ਪਸ਼ਮੀਨੇ ਦੇ ਉੱਪਰ ਰੈਡੀ ਟੂ ਵੀਅਰ ਪੀਸ ਪਿਆ ਹੈਗਾ ਤੇ ਪ੍ਰਾਈਸ ਹੈਗਾ ਜੀ ਇਹਦਾ, ਆਪਾਂ ਤੁਹਾਨੂੰ ਦੱਸ ਹੀ ਦਿੰਦੇ ਹਾਂ ਨਾਲ ਹੀ। ਪ੍ਰਾਈਸ ਦੀ ਬਹੁਤ ਪ੍ਰੋਬਲਮ ਆਉਂਦੀ ਸੀ, ਸਾਰੀਆਂ ਭੈਣਾਂ ਕਹਿੰਦੀਆਂ ਸੀ ਪ੍ਰਾਈਸ ਦੱਸਿਆ ਕਰੋ ਨਾਲ। ਦੋ ਹਜ਼ਾਰ ਪੰਜਾਹ ਵਿਦ ਸ਼ਿਪਿੰਗ, ਠੀਕ ਹੈ ਜੀ। ਲਓ ਜੀ, ਜਲਦੀ ਆਪਣੇ ਹੁਣ ਸੂਟ ਤੁਸੀਂ ਲੈ ਸਕਦੇ ਹੋ ਰੈਡੀ ਟੂ ਵੀਅਰ, ਕੋਈ ਵੀ ਭੈਣ ਲੇਟ ਨਹੀਂ ਹੋਊਗੀ, ਕਿਉਂਕਿ ਕਾਫੀ ਭੈਣਾਂ ਦੇ ਮੈਸੇਜ ਆਉਂਦੇ ਸੀਗੇ ਇਦਾਂ ਵੀ ਸਾਨੂੰ ਸੂਟ ਚਾਹੀਦੇ ਨੇਗੇ। ਨੈਕਸਟ ਡੇ ਅੱਜ ਤੁਸੀਂ ਆਰਡਰ ਕਰਦੇ ਹੋ ਪੇਮੈਂਟ ਕਰਕੇ, ਅਗਲੇ ਦਿਨ ਤੁਹਾਡਾ ਆਰਡਰ ਹੈ ਲਗਾ ਦਿੱਤਾ ਜਾਊਗਾ ਪਾਰਸਲ, ਠੀਕ ਹੈ ਜੀ। ਲਓ ਜੀ, ਇਹ ਵੀ ਸਿਲਕ ਪਸ਼ਮੀਨੇ ਦੇ ਉੱਪਰ ਰੈਡੀ ਕਰਵਾਇਆ ਜੀ ਆਪਾਂ ਪੀਸ। ਤੁਸੀਂ ਨੈਕ ਦੇਖੋ, ਆਰੀ ਦੇ ਵਿੱਚ ਕੰਮ ਕੀਤਾ ਹੋਇਆ ਹੈਗਾ, ਪੀਚ ਸ਼ੇਡ ਹੈ, ਪੀਚ ਤੇ ਗਾਜਰੀ। ਲਓ ਜੀ, ਆਰੀ ਦੇ ਵਿੱਚ ਹੈਗਾ ਤੇ ਸੈਂਟਰ ਦੇ ਵਿੱਚ ਬੂਟੀ ਆ ਜੂਗੀ। ਲੈਂਥ ਘੇਰੇ ਦਾ ਇਹਦਾ ਕੋਈ ਇਸ਼ੂ ਨਹੀਂ ਹੈਗਾ। ਤੇ ਇਸ ਤੋਂ ਬਾਅਦ ਹੈਗਾ ਜੀ ਇਹਦਾ ਸਲੀਵਸ ਦੇ ਉੱਪਰ ਕੰਮ ਕੀਤਾ ਹੋਇਆ ਹੈਗਾ। ਲਓ ਜੀ, ਇਹ ਜਿਹੜਾ ਵਰਕ ਹੈ ਜੀ ਬਾਹਾਂ ਤੇ ਆ ਜਾਊਗਾ। ਡਿਜ਼ਾਈਨ ਚੈੱਕ ਕਰੋ, ਬਹੁਤ ਸੋਹਣੇ ਡਿਜ਼ਾਈਨ ਆਪਾਂ ਰੈਡੀ ਕਰਵਾਏ ਨੇਗੇ, ਸਾਰੇ ਆਪਣੇ ਡਿਜ਼ਾਈਨ ਨੇਗੇ। ਪ੍ਰਾਈਸ ਇਹਦਾ ਆ ਜਾਊਗਾ ਜੀ ਬਾਈ ਸੌ ਪੰਜਾਹ, ਠੀਕ ਹੈ ਜੀ। ਵਿਦਆਊਟ ਦੁਪੱਟਾ ਦੱਸ ਰਹੀ ਹਾਂਗੀ, ਦੁਪੱਟਾ ਜੇ ਤੁਸੀਂ ਲੈਣਾ ਹੋਊਗਾ ਤਾਂ ਤੁਸੀਂ ਦੱਸ ਸਕਦੇ ਹੋ, ਉਹਦੇ ਅਲੱਗ ਚਾਰजेस ਹੋਣਗੇ। ਲਓ ਜੀ, ਨੈਕਸਟ ਸੂਟ ਹੈ ਜੀ ਸਿਲਕ ਸਿਲਕ ਪਸ਼ਮੀਨੇ ਦੇ ਉੱਪਰ ਹੈਗਾ, ਰੈਡੀ ਕਰਵਾਇਆ ਗਿਆ ਇਹ ਵਾਲਾ ਵੀ। ਪ੍ਰਾਈਸ ਹੈਗਾ ਗਾ ਚੌਵੀ ਸੌ ਪੰਜਾਹ ਇਹਦਾ। ਲਓ ਜੀ, ਘੇਰਾ ਆ ਜਾਊਗਾ। ਸਭ ਤੋਂ ਪਹਿਲਾਂ ਘੇਰੇ ਦੇ ਉੱਪਰ ਵਰਕ ਕੀਤਾ ਹੋਇਆ ਹੈਗਾ, ਸੈਂਟਰ ਦੇ ਵਿੱਚ ਹੈਗਾ। ਇਹਦਾ ਵੀ ਲੈਂਥ ਘੇਰੇ ਦਾ ਕੋਈ ਇਸ਼ੂ ਨਹੀਂ, ਉਦਾਂ ਵਰਕ ਕਰਵਾਏ ਨੇ ਜੀ ਜਿਹੜਾ ਲੈਂਥ ਤੇ ਘੇਰੇ ਦਾ ਕੋਈ ਇਸ਼ੂ ਨਾ ਹੋਵੇ ਕਿਸੇ ਭੈਣ ਲਈ ਵੀ। ਇਹ ਸਲੀਵਸ ਦੇ ਉੱਪਰ ਕੰਮ ਆ ਜਾਊਗਾ। ਲਓ ਜੀ, ਇਹ ਬਾਹਾਂ ਦੇ ਉੱਪਰ ਕੰਮ ਆ ਜਾਊਗਾ, ਸਾਰਾ ਆਰੀ ਦਾ ਵਰਕ ਕੀਤਾ ਹੋਇਆ ਹੈਗਾ। ਬਾਟਮ ਤੇ ਇਹਦੇ ਕੋਈ ਵੀ ਵਰਕ ਨਹੀਂ ਹੈਗਾ, ਘੇਰਾ ਤੇ ਬਾਜੂ। ਨੈਕਸਟ ਹੈਗਾ ਲਾਈਨਾਂ ਵਾਲਾ ਪਸ਼ਮੀਨਾ ਜੀ, ਬਹੁਤ ਟ੍ਰੈਂਡਿੰਗ ਦੇ ਵਿੱਚ ਹੈਗਾ ਤੇ ਇਹ ਹੈਗਾ ਜੀ ਸਾਰਾ ਪਫ ਦਾ ਕੰਮ ਹੈਗਾ। ਲਓ ਜੀ, ਡਿਜ਼ਾਈਨ ਚੈੱਕ ਕਰੋ, ਨੈਕ ਦਾ ਡਿਜ਼ਾਈਨ ਹੈ ਜੀ ਇਹ, ਵੀ ਸ਼ੇਪ ਨੈਕ ਹੈਗਾ ਤੇ ਨੈਕ ਦਾ ਡਿਜ਼ਾਈਨ ਹੈਗਾ ਤੇ ਇਸ ਤੋਂ ਬਾਅਦ ਇਹ ਨੀਚੇ ਵੀ ਵਰਕ ਹੈਗਾ। ਇਹ ਬਾਹਾਂ ਦੇ ਉੱਪਰ ਵਰਕ ਆ ਜਾਊਗਾ ਜੀ ਤੇ ਇਹਦੀ ਬਾਟਮ ਤੇ ਵੀ ਵਰਕ ਹੈਗਾ। ਲਓ ਜੀ, ਠੀਕ ਹੈ ਜੀ, ਬਾਟਮ ਤੇ ਵੀ ਵਰਕ ਹੈ, ਨੈਕ ਹੈਵੀ ਬਣਿਆ ਹੋਇਆ। ਪ੍ਰਾਈਸ ਹੈਗਾ ਜੀ ਪੱਚੀ ਸੌ ਪੰਜਾਹ ਇਹਦਾ ਵਿਦਆਊਟ ਦੁਪੱਟਾ।
ਇਸ ਤੋਂ ਬਾਅਦ ਆਪਾਂ ਰੈਡੀ ਕਰਵਾਇਆ ਸੀ ਖਾਦੀ ਦੇ ਉੱਪਰ, ਖਾਦੀ ਸਿਲਕ ਦੇ ਉੱਪਰ ਫੈਬਰਿਕ ਬਹੁਤ ਜ਼ਿਆਦਾ ਸੋਹਣਾ। ਲਓ ਜੀ, ਆਰੀ ਦੇ ਵਿੱਚ ਵਰਕ ਹੈ, ਲੈਂਥ ਦਾ ਕੋਈ ਇਸ਼ੂ ਨਹੀਂ। ਜਿਹੜੀ ਇਹ ਬੂਟੀ ਹੈ ਜੀ, ਇਹ ਫਰੰਟ ਤੇ ਆ ਜੂਗੀ ਵੱਡੀ, ਇਸ ਤਰ੍ਹਾਂ ਇਹ ਫਰੰਟ ਤੇ ਆਊਗੀ ਤੇ ਇਹ ਬੈਕ ਬੂਟੀ ਹੈਗੀ, ਇਹ ਬੈਕ ਤੇ ਵਰਕ ਆਊਗਾ ਸਾਰਾ, ਠੀਕ ਹੈ। ਤੇ ਇਹ ਫਰੰਟ ਹੈ ਤੇ ਇਸ ਤੋਂ ਬਾਅਦ ਹੈਗੀਆਂ ਇਹਦੀਆਂ ਬਾਹਾਂ ਨੇਗੀਆਂ। ਬਾਟਮ ਤੇ ਇਹਦੇ ਕੋਈ ਵੀ ਵਰਕ ਨਹੀਂ ਹੈਗਾ। ਲਓ ਜੀ, ਠੀਕ ਹੈ ਜੀ, ਇਹ ਬਾਜੂ ਦੇ ਉੱਪਰ ਬੂਟਾ ਆ ਜਾਊਗਾ, ਬਹੁਤ ਹੈਵੀ ਕੰਮ ਕੀਤਾ ਹੋਇਆ ਹੈਗਾ। ਪ੍ਰਾਈਸ ਹੈਗਾ ਜੀ ਇਹਦਾ ਤਿੰਨ ਹਜ਼ਾਰ ਪੰਜਾਹ ਵਿਦ ਸ਼ਿਪਿੰਗ। ਇਸ ਤੋਂ ਬਾਅਦ ਆਪਾਂ ਜੀ ਬ੍ਰੋਕੇਟ ਸਿਲਕ ਦੇ ਉੱਪਰ ਦੋ ਸੂਟ ਰੈਡੀ ਕਰਵਾਏ ਨੇਗੇ, ਬਹੁਤ ਸੋਹਣੇ ਪੈਚ ਲਗਾ ਕੇ ਆਰੀ ਦੇ ਵਿੱਚ। ਜਿੱਦਾਂ ਕਿ ਤੁਹਾਨੂੰ ਫੰਕਸ਼ਨ ਆ ਰਹੇ ਨੇਗੇ, ਤੁਸੀਂ ਇਹ ਵਾਲੇ ਲੈ ਸਕਦੇ ਹੋਗੇ। ਪਹਿਲਾਂ ਮੈਂ ਤੁਹਾਨੂੰ ਇੱਕ ਖੋਲ ਕੇ ਦਿਖਾ ਦਿੰਨੀ ਆਂਗੀ, ਦੂਜਾ ਆਪਾਂ ਤੁਹਾਨੂੰ ਕਲਰ ਸ਼ੋ ਕਰ ਦਾਂਗੇ। ਲਓ ਜੀ, ਇਹ ਵਾਲਾ ਵਰਕ ਹੈ ਜਿਹੜਾ ਬਾਜੂ ਦੇ ਉੱਪਰ ਆਊਗਾ, ਸਾਰਾ ਪੈਚ ਲਗਾ ਕੇ ਕੰਮ ਕੀਤਾ ਆਰੀ ਦੇ ਵਿੱਚ ਹੈਗਾ। ਘੇਰਾ ਇਹਦਾ ਨਹੀਂ ਹੈਗਾ ਜੀ ਵਰਕ, ਜੇ ਤੁਸੀਂ ਕਰਵਾਉਣਾ ਚਾਹੋਗੇ ਤਾਂ ਆਪਾਂ ਕਰਵਾ ਕੇ ਦੇ ਦਾਂਗੇ। ਇਹਦੀ ਸਿਰਫ ਬਾਟਮ ਦੇ ਉੱਪਰ ਕੰਮ ਕੀਤਾ ਹੋਇਆ। ਲਓ ਜੀ, ਬਾਟਮ ਤੇ ਬਾਹਾਂ ਦੇ ਉੱਪਰ, ਠੀਕ ਹੈ ਜੀ, ਸਟ੍ਰੇਟ ਬਾਟਮ ਹੈਗੀ। ਪ੍ਰਾਈਸ ਇਹਦਾ ਆਪਾਂ ਤੁਹਾਨੂੰ ਹੁਣੀ ਦੱਸ ਦਿੰਨੇ ਆਂਗੇ। ਇਹਦਾ ਪ੍ਰਾਈਸ ਹੈਗਾ ਜੀ ਤਿੰਨ ਹਜ਼ਾਰ ਪੰਜਾਹ। ਫੈਬਰਿਕ ਦੀ ਕੁਆਲਿਟੀ ਬਹੁਤ ਵਧੀਆ, ਭੈਣਾਂ ਨੇ ਬਾਈ ਵੀ ਕੀਤਾ ਇਹ ਫੈਬਰਿਕ। ਕਲਰ ਇਹਦੇ ਵਿੱਚ ਹੈਗੇ ਨੇ ਜੀ, ਦੋ ਕਲਰ ਨੇਗੇ, ਲਵੈਂਡਰ ਵੀ ਹੈ ਇੱਕ, ਠੀਕ ਹੈ ਜੀ। ਇਸ ਤਰ੍ਹਾਂ ਆਪਾਂ ਡਿਜ਼ਾਈਨ ਨੇ ਬਹੁਤ ਸੋਹਣੇ ਰੈਡੀ ਕਰਵਾਏ ਨੇਗੇ। ਪ੍ਰਾਈਸ ਨੇਗੇ ਨਾਲ ਹੁੰਦੇ ਮੈਂਸ਼ਨ ਕਰਦੇ ਸੀ, ਜਲਦੀ ਜਲਦੀ ਆਰਡਰ ਕਰ ਦਿਓ। ਕਾਫੀ ਭੈਣਾਂ ਦਾ ਮਤਲਬ ਮੈਸੇਜ ਆਉਂਦੇ ਸੀ ਵੀ ਪ੍ਰਾਈਸ ਨਾਲ ਮੈਂਸ਼ਨ ਕਰਿਆ ਕਰੋ। ਕੋਸ਼ਿਸ਼ ਇਦਾਂ ਹੀ ਕਰਾਂਗੇ ਜੀ, ਪ੍ਰਾਈਸ ਨਾਲ ਹੁੰਦੇ ਹੀ ਮੈਂਸ਼ਨ ਕੀਤੇ ਜਾਣ। ਕੋਈ ਕੰਪਿਊਟਰ ਵਰਕ ਨਹੀਂ ਹੈਗਾ ਜੀ, ਸਾਰਾ ਆਪਣੇ ਕਾਰੀਗਰਾਂ ਤੋਂ ਆਪਾਂ ਹੱਥੀਂ ਮਸ਼ੀਨ ਨਾਲ ਆਪਾਂ ਰੈਡੀ ਕਰਵਾਏ ਨੇਗੇ ਸੂਟ। ਜਲਦੀ ਜਲਦੀ ਆਰਡਰ ਕਰ ਦਿਓ। ਉਮੀਦ ਹੈ ਜੀ ਤੁਹਾਨੂੰ ਸੂਟ ਪਸੰਦ ਆਏ ਹੋਣਗੇ। ਕਮੈਂਟ ਕਰਕੇ ਜਰੂਰ ਦੱਸਿਓ ਤੇ ਅਗਲੀ ਵੀਡੀਓ ਆਪਾਂ ਲੈ ਕੇ ਆਵਾਂਗੇ ਅਗਲੇ ਦਿਨ ਦੇ ਨਾਲ। ਸਤਿ ਸ਼੍ਰੀ ਅਕਾਲ ਜੀ।